PTC News ਦੇਖ ਰਹੇ ਦਰਸ਼ਕਾਂ ਦਾ ਸਵਾਗਤ ਹੈ। ਮੈਂ ਹਾਂ ਜਤਿਨ ਕੁਮਾਰ ਸ਼ਰਮਾ। ਭਾਰਤ ਦੇ ਵਿੱਚ ਸਿਹਤ ਸਹੂਲਤਾਂ ਦਾ ਕੀ ਹਾਲਾਤ ਨੇ ਸਰਕਾਰੀ ਤੌਰ ਦੇ ਉੱਪਰ ਜੇਕਰ ਆਪਾਂ ਕਹੀਏ, ਇਹ ਕਿਸੇ ਤੋਂ ਛੁਪੇ ਨਹੀਂ ਹੈ, ਜਨਾਜ਼ਾ ਨਿਕਲਿਆ ਹੋਇਆ। ਤੇ ਹੁਣ ਹਾਲਾਤ ਇਸ ਤਰੀਕੇ ਦੇ ਆ ਗਏ ਨੇ ਕਿ ਗਰੀਬ ਦੀ ਇੱਜ਼ਤ ਵੀ ਕੋਈ ਨਹੀਂ ਹੈ ਜੇਕਰ ਉਹ ਸਰਕਾਰੀ ਹਸਪਤਾਲ ਦੇ ਵਿੱਚ ਇਲਾਜ ਕਰਵਾਉਣ ਦੇ ਲਈ ਚਲਾ ਜਾਂਦਾ ਹੈ। ਤੇ ਐਸੀਆਂ ਹੀ ਦਿਲ ਨੂੰ ਦੁੱਖ ਦੇਣ ਵਾਲੀਆਂ ਤਸਵੀਰਾਂ ਸਾਹਮਣੇ ਆਈਆਂ ਨੇ MadhyaPradesh ਦੇ ਛਤਰਪੁਰ ਦੇ ਵਿੱਚੋਂ, ਜਿੱਥੇ ਇੱਕ ਬਜ਼ੁਰਗ ਕਿਸੇ ਚੀਜ਼ ਦਾ ਇਲਾਜ ਕਰਵਾਉਣ ਦੇ ਲਈ ਜਾਂਦਾ ਹਸਪਤਾਲ ਦੇ ਵਿੱਚ, ਪਰ ਉਹਦੇ ਨਾਲ ਕਿਸ ਤਰੀਕੇ ਦਾ ਸਲੂਕ ਕੀਤਾ ਜਾਂਦਾ ਹੈ ਤੇ ਇਹ ਤਸਵੀਰਾਂ ਦਿਲ ਨੂੰ ਠੇਸ ਪਹੁੰਚਾਉਂਦੀਆਂ ਨੇ। ਡਾਕਟਰ ਤੇ ਨਾਲ ਇੱਕ ਡਾਕਟਰ ਦਾ ਹੋਰ ਇੱਕ ਵਿਅਕਤੀ ਨਾਲ ਹੈ ਸਹਿਯੋਗੀ, ਉਹ ਮਿਲ ਕੇ ਉਸ 77 ਸਾਲ ਦੇ ਬਜ਼ੁਰਗ ਦੇ ਉੱਤੇ ਟੁੱਟ ਕੇ ਪੈ ਜਾਂਦੇ ਨੇ। ਬਿਲਕੁਲ ਹਾਂ, ਟੁੱਟ ਕੇ ਪੈ ਜਾਂਦੇ ਨੇ, ਜਿਵੇਂ ਉਸ ਦੀ ਜਾਨ ਲੈਣਾ ਚਾਹੁੰਦੇ ਹੋਣ, ਜਿਵੇਂ ਉਸ ਦੀ ਹੱਤਿਆ ਕਰਨਾ ਚਾਹੁੰਦੇ ਹੋਣ। ਤੇ ਉਸ ਬਜ਼ੁਰਗ ਦਾ ਸਿਰਫ ਔਰ ਸਿਰਫ ਕਸੂਰ ਇੰਨਾ ਸੀ ਕਿ ਉਹਨੇ ਕਹਿ ਦਿੱਤਾ ਕਿ ਮੈਂ ਸੀਨੀਅਰ ਸਿਟੀਜ਼ਨ ਹਾਂ, ਮੈਂ ਬਜ਼ੁਰਗ ਹਾਂ, ਮੈਨੂੰ ਬੈਠਣਾ ਔਖਾ ਹੈ, ਕਿਰਪਾ ਕਰਕੇ ਪਹਿਲਾਂ ਮੈਨੂੰ ਦੇਖ ਲਿਓ ਕਿ ਜੋ ਮੇਰੀ ਦੁੱਖ ਤਕਲੀਫ ਹੈ ਕਿਰਪਾ ਕਰਕੇ ਇਹਨੂੰ ਦੇਖ ਲਿਓ। ਬਸ ਹੋਰ ਕੀ ਸੀ, ਇਸੇ ਛੋਟੀ ਜਿਹੀ ਨਿੱਕੀ ਜਿਹੀ ਗੱਲ ਦੇ ਉੱਤੋਂ ਬਹਿਸਬਾਜ਼ੀ ਹੋਣਾ ਸ਼ੁਰੂ ਹੋ ਜਾਂਦੀ ਹੈ। ਡਾਕਟਰ ਦੇ ਨਾਲ ਬਹਿਸਬਾਜ਼ੀ ਹੁੰਦੀ ਹੈ ਤੇ ਫਿਰ ਉਹ ਤਾਂ ਡਾਕਟਰ ਸਾਹਿਬ ਨੇ ਕਿਵੇਂ ਉਹ ਜਰ ਲੈਣ ਕਿ ਕੋਈ ਆਮ ਬੰਦਾ, ਕੋਈ ਗਰੀਬ ਬੰਦਾ ਸਾਨੂੰ ਕਿਵੇਂ ਕੋਈ ਆਰਡਰ ਕਰ ਸਕਦਾ ਕਿ ਕਿਰਪਾ ਕਰਕੇ ਪਹਿਲਾਂ ਮੈਨੂੰ ਦੇਖ ਲਓ। ਕਿਉਂ? ਕਿਉਂਕਿ ਅਮੀਰ ਬੰਦਿਆਂ ਨੂੰ, ਧਨਾਢਾਂ ਨੂੰ ਤਾਂ ਇਹ ਚੀਜ਼ ਸੁਣਨ ਦੀ ਆਦਤ ਹੀ ਨਹੀਂ ਹੈ। ਉੱਤੋਂ ਜੇ ਇੱਕ ਡਾਕਟਰ, ਉਹ ਵੀ ਸਰਕਾਰੀ ਹਸਪਤਾਲ ਦਾ, ਕਿਵੇਂ ਜਰ ਲਵੇ। ਤੇ ਫਿਰ ਹੋਇਆ ਕੀ, ਉਸ 77 ਸਾਲ ਦੇ ਬਜ਼ੁਰਗ ਵਿਅਕਤੀ ਨਾਲ ਕੁੱਟਮਾਰ ਕੀਤੀ ਗਈ, ਨਾ ਸਿਰਫ ਡਾਕਟਰ ਵੱਲੋਂ ਤੇ ਡਾਕਟਰ ਦੇ ਇੱਕ ਹੋਰ ਸਾਥੀ ਦੇ ਵੱਲੋਂ ਬਜ਼ੁਰਗ ਦੀ ਕੁੱਟਮਾਰ ਕੀਤੀ ਜਾਂਦੀ ਹੈ, ਮੂੰਹ ਦੇ ਉੱਤੇ ਚਪੇੜਾਂ ਮਾਰੀਆਂ ਜਾਂਦੀਆਂ ਨੇ ਔਰ ਦਿਨ ਦਿਹਾੜੇ ਸਾਰੀ ਜਨਤਾ ਦੇਖ ਰਹੀ ਸੀ, ਕੋਈ ਬੋਲਣ ਵਾਲਾ ਨਹੀਂ ਸੀ। ਤੇ ਸਿੱਧਾ ਤੁਹਾਨੂੰ ਮੈਂ ਤਸਵੀਰਾਂ ਦਿਖਾ ਰਿਹਾ ਕਿ ਤਸਵੀਰਾਂ ਦੇ ਵਿੱਚ ਕਿਸ ਤਰੀਕੇ ਦੇ ਨਾਲ ਬਜ਼ੁਰਗ ਦੀ ਕੁੱਟਮਾਰ ਕੀਤੀ ਗਈ ਹੈ। ਬਜ਼ੁਰਗ ਨੂੰ ਘੜੀਸਿਆ ਗਿਆ ਸਰੇਆਮ ਸੜਕ ਦੇ ਉੱਤੇ, ਉਹਨੂੰ ਹਸਪਤਾਲ ਦੇ ਵਿੱਚ ਘੜੀਸਿਆ ਜਾਂਦਾ ਵਾ, ਘੜੀਸ ਕੇ ਉਹਦੇ ਚਪੇੜਾਂ ਮਾਰੀਆਂ ਜਾਂਦੀਆਂ ਨੇ। ਤੇ ਇਸ ਮੌਕੇ ਦੇ ਉੱਤੇ ਸਾਰੇ ਲੋਕ ਇਸ ਵੀਡੀਓ ਨੂੰ ਦੇਖਦੇ ਰਹੇ ਨੇ, ਮੌਕੇ ਤੇ ਹਾਲਾਤ ਨੂੰ ਦੇਖਦੇ ਰਹੇ ਔਰ ਵੀਡੀਓ ਬਣਾਉਂਦੇ ਰਹੇ, ਪਰ ਇਹਨਾਂ ਲੋਕਾਂ ਦੇ ਵਿੱਚ ਕੋਈ ਵਿਅਕਤੀ ਐਸਾ ਨਹੀਂ ਸੀ ਜੋ ਇਸ ਹਰਕਤ ਨੂੰ ਰੋਕਣ ਦੇ ਲਈ ਅੱਗੇ ਆਵੇ। ਕੋਈ ਨਹੀਂ ਸੀ ਜੋ ਡਾਕਟਰ ਨੂੰ ਟੋਕ ਦੇਵੇ, ਕੋਈ ਇੱਥੇ ਨਹੀਂ ਸੀ ਜੋ ਉਸ ਬਜ਼ੁਰਗ ਦੀ ਮਦਦ ਕਰ ਦੇਵੇ। ਸਾਰੇ ਲੋਕ ਤਮਾਸ਼ਬੀਨ ਬਣੇ ਹੋਏ ਸੀ ਔਰ ਦਿਨ ਦਿਹਾੜੇ ਉਸ ਡਾਕਟਰ ਦੀ ਜੋ ਗੁੰਡਾਗਰਦੀ ਹੈ ਕਿਸ ਤਰੀਕੇ ਦੇ ਨਾਲ ਸਭ ਦੇ ਸਾਹਮਣੇ ਸੀ, ਕੋਈ ਨਹੀਂ ਰੋਕ ਰਿਹਾ ਸੀ। ਬਜ਼ੁਰਗ ਦੇ ਚਪੇੜਾਂ ਮਾਰੀਆਂ ਗਈਆਂ, ਉਸ ਨੂੰ ਬੇਇੱਜ਼ਤ ਕੀਤਾ ਗਿਆ, ਬੇਇੱਜ਼ਤ ਕਰਕੇ ਉਸ ਨੂੰ ਚੱਕ ਕੇ ਪਟਕ ਦਿੱਤਾ ਜਾਂਦਾ ਜ਼ਮੀਨ ਦੇ ਉੱਤੇ ਔਰ ਹਸਪਤਾਲ ਦੇ ਵਿੱਚੋਂ ਬਾਹਰ ਸੁੱਟ ਦਿੱਤਾ ਜਾਂਦਾ ਹੈ। ਤੇ ਉਸ ਦਾ ਕਸੂਰ ਇਹੀ ਹੈ ਕਿ ਉਹ ਗਰੀਬ ਹੈ ਔਰ ਇਸ ਭਾਰਤ ਦੇ ਵਿੱਚ ਉਸਨੇ ਜਨਮ ਲੈ ਲਿਆ। ਭਾਰਤ ਵਿੱਚ ਜਨਮ ਲੈਣਾ ਸ਼ਾਇਦ ਉਹਦੀ ਇੱਕ ਮਾੜੀ ਕਿਸਮਤ ਸੀ ਤੇ ਉੱਤੋਂ ਹੋਰ ਵੀ ਮਾੜੀ ਕਿਸਮਤ ਸੀ ਕਿ ਉਸ ਨੇ ਗਰੀਬੀ ਦੇ ਵਿੱਚ ਆਪਣਾ ਜੀਵਨ ਬਤੀਤ ਕੀਤਾ। ਪਰ ਤੁਸੀਂ ਇਹ ਗੱਲ ਸੋਚ ਸਕਦੇ ਹੋ, ਜੇ ਇਸ ਗਰੀਬ ਵਿਅਕਤੀ ਦੀ ਥਾਂ ਦੇ ਉੱਤੇ ਕੋਈ ਰੋਬਦਾਰ ਵਿਅਕਤੀ ਹੁੰਦਾ, ਕੋਈ ਡੀਲ ਡੋਲ ਵਾਲਾ ਵਿਅਕਤੀ ਹੁੰਦਾ ਤੇ ਕੋਈ ਅਮੀਰ ਵਿਅਕਤੀ ਹੁੰਦਾ, ਕਿ ਇਹਨਾਂ ਡਾਕਟਰਾਂ ਦੀ ਇੰਨੀ ਔਕਾਤ ਸੀ ਕਿ ਉਸ ਨੂੰ ਓਏ ਵੀ ਕਹਿ ਦੇਣ?
ਇਹ ਸ਼ਬਦ ਕਠੋਰ ਨੇ, ਪਰ ਜ਼ਰਾ ਸੋਚ ਕੇ ਦੇਖੋ ਕਿ ਗਰੀਬਾਂ ਦੀ ਕੀ ਔਰ ਕਿੰਨੀ ਕੁ ਇੱਜ਼ਤ ਹੈ ਆਪਣੇ ਭਾਰਤ ਵਿੱਚ। ਉਹਦੀਆਂ ਤਸਵੀਰਾਂ ਨੇ। ਸਾਨੂੰ ਬੜਾ ਬੁਰਾ ਲੱਗਦਾ ਹੈ ਕਿ ਐਸੀਆਂ ਤਸਵੀਰਾਂ ਦੇ ਉੱਤੇ ਅਸੀਂ ਵੀ ਡਾਕਟਰਾਂ ਨੂੰ ਇਹ ਚੀਜ਼ ਕਹਿ ਰਹੇ ਹਾਂ, ਪਰ ਉਹਨਾਂ ਦੀ ਪੜ੍ਹਾਈ ਲਿਖਾਈ ਕਿੱਥੇ ਖੂਹ ਦੇ ਵਿੱਚ ਸਾਰੀ ਜਾਂਦੀ ਹੈ ਕਿ ਉਹਨਾਂ ਨੂੰ ਮੈਨੂੰ ਤਾਂ ਲੱਗਦਾ ਪੜ੍ਹਾਈ ਤੋਂ ਪਹਿਲਾਂ ਇਸ ਚੀਜ਼ ਦੀ ਪੜ੍ਹਾਈ ਕਰਾਣੀ ਚਾਹੀਦੀ ਹੈ ਕਿ ਤੁਸੀਂ ਲੋਕਾਂ ਦਾ ਸਤਿਕਾਰ ਕਿਵੇਂ ਕਰਨਾ, ਇੱਜ਼ਤ ਨਾਲ ਬੋਲਣਾ ਕਿਵੇਂ ਹੈ ਸ਼ਾਇਦ। ਪਰ ਇਹਨਾਂ ਦੇ ਸਿਰ ਦੇ ਉੱਤੇ ਤਾਂ ਸਰਕਾਰੀ ਨੌਕਰੀ ਦਾ ਫਤੂਰ ਇਸ ਤਰੀਕੇ ਦੇ ਨਾਲ ਹਾਵੀ ਹੈ ਕਿ ਬੰਦੇ ਨੂੰ ਬੰਦਾ ਨਹੀਂ ਸਮਝਦੇ। ਇਹ ਤਾਂ ਇੱਕ ਹਸਪਤਾਲ ਦੀ ਗੱਲ ਹੈ Madhya Pradesh ਦੇ ਛਤਰਪੁਰ ਦੀ, ਪਰ ਤੁਸੀਂ ਛੱਡੋ Madhya Pradesh ਨੂੰ, ਤੁਸੀਂ ਜੰਮੂ ਕਸ਼ਮੀਰ ਤੋਂ ਲੈ ਕੇ ਕੰਨਿਆ ਕੁਮਾਰੀ ਤੱਕ ਦੇ ਕਿਸੇ ਮਰਜ਼ੀ ਸਰਕਾਰੀ ਹਸਪਤਾਲ 'ਚ ਚੱਲ ਜਾਓ, ਇਸੇ ਤਰੀਕੇ ਦੇ ਹਾਲਾਤ ਨੇ। ਡਾਕਟਰ ਆਪਣੀ ਮਨਮਾਨੀਆਂ ਕਰਦੇ ਨੇ। ਔਰ ਵੈਸੇ ਵੀ ਹੁਣ ਸਾਰੀਆਂ ਚੀਜ਼ਾਂ ਅਸੀਂ ਇੱਥੇ ਬੋਲ ਨਹੀਂ ਸਕਦੇ, ਕਮੈਂਟਾਂ ਦੇ ਵਿੱਚ ਜ਼ਰੂਰ ਪੜ੍ਹ ਲਿਓ ਹੋਰ ਲੋਕ ਕੀ ਡਾਕਟਰਾਂ ਦੇ ਬਾਰੇ ਕਹਿੰਦੇ ਨੇ, ਕਿਸ ਤਰੀਕੇ ਨਾਲ ਲੁੱਟ ਖਸੁੱਟ ਕੀਤੀ ਜਾਂਦੀ ਹੈ, ਸਿਹਤ ਸਹੂਲਤਾਂ ਕਿਸ ਤਰੀਕੇ ਦੀਆਂ ਆਪਣੇ ਦੇਸ਼ ਦੇ ਵਿੱਚ ਕਿੰਨੀਆਂ ਕੁ ਵਧੀਆ ਨੇ, ਉਹਨਾਂ ਦਾ ਸਾਰਿਆਂ ਦਾ ਜਨਾਜ਼ਾ ਲੋਕੀ ਕਿਸ ਤਰੀਕੇ ਦੇ ਨਾਲ ਸੋਸ਼ਲ ਮੀਡੀਆ ਤੇ ਕੱਢਦੇ ਨੇ, ਤਾਂ ਪਤਾ ਚੱਲ ਜਾਊਗਾ। ਇਸ ਵੀਡੀਓ ਨੂੰ ਦੇਖ ਕੇ ਤੁਸੀਂ ਕੀ ਕਹਿਣਾ ਚਾਹੋਗੇ? ਮੋਹਨ ਯਾਦਵ ਜੀ ਮੁੱਖ ਮੰਤਰੀ ਨੇ Madhya Pradesh ਦੇ, ਕੀ ਕੋਈ ਕਾਰਵਾਈ ਹੋਈ ਹੈ, ਨਹੀਂ ਹੋਈ, ਜਾਂ ਕਾਰਵਾਈ ਕਰਨੀ ਬਾਕੀ ਹੈ? ਜ਼ਰੂਰ ਲੋਕਾਂ ਤੱਕ ਵੀ ਗੱਲ ਪਹੁੰਚਣੀ ਚਾਹੀਦੀ ਹੈ। ਐਸੇ ਡਾਕਟਰਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ। ਹਾਂ, ਡਾਕਟਰ ਇੰਨਾ ਕਹਿ ਸਕਦਾ ਕਿ ਨਹੀਂ, ਮੈਂ ਤਾਂ ਸਿਰਫ ਲਾਈਨ ਦੇ ਵਿੱਚ ਹੀ ਸਾਰਿਆਂ ਨੂੰ ਦੇਖੂੰਗਾ, ਤੁਸੀਂ ਆਪਣਾ ਬਾਹਰ ਜਾ ਕੇ ਬੈਠੋ। ਲੇਕਿਨ ਇਹ ਇਜਾਜ਼ਤ ਕਿਹਨਾਂ ਨੇ ਦਿੱਤੀ ਹੈ ਡਾਕਟਰਾਂ ਨੂੰ ਗੁੰਡਾਗਰਦੀ ਦੀ ਕਿ ਤੁਸੀਂ ਇੱਕ ਮਰੀਜ਼ ਨੂੰ, ਉਹ ਵੀ 77 ਸਾਲ ਦੇ ਕਰੀਬ 80 ਸਾਲ ਦੀ ਉਸ ਬਜ਼ੁਰਗ ਦੀ ਉਮਰ ਹੈ, ਤੇ ਜੇ ਉਹਦੇ ਹੱਡ ਪੈਰ ਵੈਸੇ ਹੀ ਟੁੱਟ ਜਾਂਦੇ, ਉਹਦੇ ਹੱਡ ਪੈਰ ਤਾਂ ਵੈਸੇ ਹੀ ਇਸ ਵਕਤ ਅਧੇੜ ਉਮਰ ਦੇ ਵਿੱਚ ਗਏ ਗੁਜ਼ਰੇ ਹੁੰਦੇ ਆ, ਤੇ ਉਲਟਾ ਡਾਕਟਰਾਂ ਦੀ ਇਸ ਤਰੀਕੇ ਨਾਲ ਤਸ਼ੱਦਦ ਨੇ ਹੋਰ ਵੀ ਜ਼ਿਆਦਾ ਮਾਮਲੇ ਨੂੰ ਗੰਭੀਰ ਕਰ ਦਿੱਤਾ ਹੈ। ਤੇ ਤੁਸੀਂ ਇਸ ਵੀਡੀਓ ਬਾਰੇ ਕੀ ਸੋਚਦੇ ਹੋ? ਐਸੇ ਡਾਕਟਰਾਂ ਨੂੰ ਕੀ ਸਜ਼ਾ ਮਿਲਣੀ ਚਾਹੀਦੀ ਹੈ? ਆਪਣੀ ਕੀਮਤੀ ਰਾਏ ਜ਼ਰੂਰ ਦਿਓ। ਔਰ ਹੁਣ ਤੁਹਾਨੂੰ ਮੈਂ ਪੂਰੀ ਵੀਡੀਓ ਦਿਖਾ ਦਿੰਦਾ ਵਿਦ ਆਡੀਓ, ਕੀ ਗੱਲਾਂ ਹੋ ਰਹੀਆਂ ਨੇ। ਲੋਕ ਖੜੇ ਨੇ, ਤਮਾਸ਼ਾ ਦੇਖ ਰਹੇ ਨੇ, ਪਰ ਬਚਾਉਣ ਵਾਲਾ ਕੋਈ ਨਹੀਂ ਹੈ। ਇਸ ਜੋ ਘਟੀਆ ਕਰਤੂਤ ਕੀਤੀ ਜਾ ਰਹੀ ਹੈ, ਇੱਕ ਬਜ਼ੁਰਗ ਨੂੰ ਕੁੱਟਿਆ ਜਾ ਰਿਹਾ, ਉਹਦੇ ਖਿਲਾਫ ਆਵਾਜ਼ ਬੁਲੰਦ ਕਰਨ ਵਾਲਾ ਕੋਈ ਨਹੀਂ ਹੈ। ਸਭ ਦੇ ਸਭ ਤਮਾਸ਼ਬੀਨ ਨੇ, ਸਭ ਦੇ ਸਭ ਸਿਰਫ ਪੁਤਲੇ ਬਣ ਕੇ ਖੜੇ ਨੇ, ਲੇਕਿਨ ਬੋਲ ਕੋਈ ਵੀ ਨਹੀਂ ਰਿਹਾ।